ਜਿਲ੍ਹੇ ਦੇ اندر ਕੋਈ ਨਸ਼ਾ ਤਸਕਰ ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟਖੋ ਕਰਨ ਵਾਲਾ ਗੈਂਗੜਾ ਆਪਰੇਟ ਨਹੀਂ ਕਰਨਾ ਚਾਹੀਦਾ ਤੇ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮਸਤੈਦ ਆ ਤੇ ਬੜੇ ਮਾਨ ਨਾਲ ਕੰਮ ਕਰ ਰਹੀ ਹੈ ਇਸੇ ਲੜੀ ਦੇ ਤਾ ਸਾਡੇ ਇੰਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ ਉਹਨਾਂ ਹੀ ਨਿਗਰਾਨੀ ਇੱਥੇ ਐਸਏ ਪਰਮੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸਤਰੇ ਸੀਗੇ ਤੇ ਇਹਨਾਂ ਨੂੰ ਕਤਲਾਹ ਮਿਲੀ ਵੀ ਮਨੋਜ ਕੁਮਾਰ ਇਲੇ ਸੋਨੂ ਪੁੱਤ ਜੀਤਰਾਮ ਨਿਊ ਕੈਂਟਰੋਡ ਫ੍ਰੀ ਕੋਡ ਦਾ ਰਹਿਣ ਵਾਲਾ ਹੈ ਵੀ ਇਹ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਦੇ ਵੇਚਣ ਦਾ ਅਧਿ ਹੈ ਇਹਨੂੰ ਜਤਨਾ ਮਿਲੀ ਇਹਨੇ ਨਿਗਰਾਨੀ ਕਰਨੇ ਸ਼ੁਰੂ ਕੀਤੀ ਹੈ ਤੁਨੂੰ ਗਿਆਨੀ ਜੈਲ ਸਿੰਘ ਐ ਇਹਨੂੰ ਫ੍ਰੀ ਕੋਡ ਦੇ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਦੀ ਸਰਚ ਕੀਤੀ ਗਈ ਮਕਾਨ ਦੇ ਵਿੱਚੋਂ 60 ਪੇਟੀਆਂ ਕੁੱਲ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰਾਮਾ ਦੇ ਵਿੱਚ 67 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ। ਇੱਕ ਦੋ i20 ਕਾ ਇੱਕ ਕਾਰ ਬਰਾਮਦ ਹੋਈ ਹੈ। ਇਹਦਾ ਖਲਾ ਮੁਕਦਮਾ ਨੰਬਰ 8 ਅੰਡਰ ਸੈਕਸ਼ਨ 42 Z ਪੀਐਸ ਸਿਟੀ ਫਰੀ ਤੋਂ ਦਰਜ ਕੀ ਡਿਸਟ੍ਰਿਕਟ ਕੀਤਾ ਗਿਆ। ਇਹਦੇ ਰਿਕਾਰਡ ਦੀ ਪੜਤਾਲ ਕੀਤੀ ਜਾਂਦੇ ਖਲਾ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਅਕਸਾਈ ਦੇ ਦਰਜ ਨੇ। ਇਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਨਾ ਅਸਰ ਕੀਤਾ ਗਿਆ ਤੇ ਅਗਲੀ ਪੁਛਗਿਚ ਕਰਕੇ ਬੈਕਵਰ ਤੇ ਫਾਰਵਰਡ ਲੰਘਾਲੇ ਜਾਣਗੇ। ਕਿ ਕਿ ਤੋਂ ਕਿ ਤੋਂ ਲੈ ਕੇ ਆਉਂਦਾ ਸੀ ਇਹ ਪੁੱਛ ਰਹੇ ਜੀ ਰਿਮਾਰਚ ਨੂੰ ਰਿਮਾਰਚ ਪੁੱਛ ਕੇ ਉਹਨਾਂ ਦੇ ਖਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਪਹਿਲਾਂ ਜਿਹੜੇ ਮੁਕੱਦਮੇ ਦਰਜ ਹੈਗੇ ਆ ਕਿੱਥੋਂ ਦੇ ਮੁਕੱਦਮੇ ਦਰਜ ਹੈ ਤੇ ਕਾਹਦੇ ਹੋਏ ਉਹ ਦੋਨੇ ਐਕਸਾਈਜ਼ ਦੇ ਫ੍ਰੀ ਕੋਰਟ ਦਰਜੇ ਸੀਟੀ ਫ੍ਰੀ ਕੋਰਟ ਦੇ ਪਹਿਲਾਂ ਵੀ ਦਰਜ ਪਹਿਲਾਂ ਵੀ ਐਕਸਾਈਜ਼ ਦੇ ਦਰਜ ਹੈ ਤੇ ਸਾਡੇ ਐਸਐਸਬੀ ਸਾਹਿਬ ਦੇ ਆਤਾ ਨਸ਼ੇ ਤੇ ਸਾਡੀ ਜ਼ਿਲ੍ਹੇ ਦੀ ਜ਼ੀਰੋ ਟੋਲਰੈਂਸ ਹੈ ਕਰੋ ਤੋਂ ਸ਼ਰਾਬ ਦੀ ਤਸਕਰੀ ਕਰ ਰਹੇ ਇਹਨੇ ਪਹਿਲਾਂ ਦੋ ਪਰਚੇ ਦਰਜਾ ਹੀ ਪਿਛਲੇ 6 ਮਹੀਨੇ ਤੋਂ ਹੋ ਗਿਆ ਕਈ 1 ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ ਪਰ ਸਾਡੀ ਪੁਲਿਸ ਮੁਸਤੈਦ ਆ ਜਿਉਂ ਵੀ ਸਾਨੂੰ ਕੋ ਪਤਾ ਲੱਗਦਾ ਅਸੀਂ ਨਾਲ ਦੇ ਨਾਲ ਉਹਦੇ ਖਿਲਾਫ ਐਕਸ਼ਨ ਲੈਂਦੇ ਸਰ ਕੀ ਇਹਦੀ ਬੈਕਗ੍ਰਾਉਂਡ ਕੀ ਹੈ ਜੀ ਪਹਿਲਾਂ ਪੁੱਛੀ ਐ ਸ਼ਰਾਜ਼ਾ ਕਮ ਨਹੀਂ ਕਰਦਾ ਜੀ ਪਹਿਲਾਂ ਇਹਨਾਂ ਨੇ ਸਰ ਹੋਟਲ ਵੀ ਖੋਲਿਆ ਹੋਇਆ ਇੱਥੇ ਇੱਕ